ਕਿਉਂਕਿ ਮੋਦੀ ਨੇ ਮਾਰਿਆ ਦਬਕਾ ਕੈਪਟਨ ਦਾ ਦਬਕਾ, ਮੋਦੀ ਕੈਪਟਨ ਬਹਿ ਗਿਆ ਘਰੇ। ਉਹ ਮੈਂ ਜਾਖੜ ਨੂੰ ਕਹਿਣਾ ਚਾਹਣਾ ਤੇ ਟੋਪੀ ਵਾਲਿਆਂ ਨੂੰ ਕਹਿਣਾ ਚਾਹਣਾ, ਉਹ ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਸ਼ੇਰਾਂ ਨੂੰ ਨਾ ਤੰਗ ਕਰੋ। ਜੇ ਸ਼ੇਰਾਂ ਨੂੰ ਚੜ ਗਿਆ ਗੁੱਸਾ, ਆ ਗਿੱਦੜ ਜੇ ਲੱਭਣੇ ਨਹੀਂ ਆ ਪੰਜਾਬ ਦੇ ਵਿੱਚ। ਦੋਗਲੀ ਗੇਮ ਇਸ ਲਈ ਖੇਡਦੇ ਆ। ਕੈਪਟਨ, ਮੈਂ ਕਹਿੰਦਾ ਸਭ ਤੋਂ ਫਰਾਡ ਬੰਦਾ ਉਹ ਹੈ, ਸਭ ਤੋਂ ਝੂਠਾ ਬੰਦਾ ਉਹ ਹੈ। ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਅਸਤੀਫਾ ਦਿੱਤਾ, ਮੈਂ ਕਹਿੰਦਾ ਸਹੀ ਟਾਈਮ ਤੇ ਦਿੱਤਾ। ਜਦੋਂ ਸੱਟ ਸਭ ਤੋਂ ਵੱਧ ਵੱਜਦੀ ਹੋਏ ਨਾ, ਨਜ਼ਾਰਾ ਉਦੋਂ ਹੀ ਆਉਂਦਾ ਹੈ। ਤੁਸੀਂ ਆਪ ਵੀ ਤੇ ਘਰੇ ਜਾ ਕੇ ਬਜ਼ੁਰਗਾਂ ਨੂੰ ਵੀ ਪੁੱਛਿਓ, ਕਿਸਾਨੀ ਵਾਸਤੇ ਜੋ ਜੋ ਫੈਸਲੇ ਹੋਏ ਸਰਦਾਰ ਬਾਦਲ ਨੇ ਕੀਤੇ। ਅੱਜ ਟਰੈਕਟਰ ਤੇ ਟੈਕਸ ਲੱਗਦਾ ਸੀ, ਸਰਦਾਰ ਬਾਦਲ ਨੇ ਕਿਹਾ ਆ ਜੱਟਾਂ ਦਾ ਗੱਡਾ, ਇਹਦੇ ਤੇ ਕੋਈ ਟੈਕਸ ਨਹੀਂ ਲੱਗੂਗਾ। ਆ ਜਿੰਨੇ ਵੀ ਤਰੱਕੀ ਤੁਸੀਂ ਦੇਖੀ ਹੈ, ਸਰਦਾਰ ਬਾਦਲ ਦੀ ਸੋਚ ਹੈ। ਤੇ ਕਾਂਗਰਸੀਆਂ ਨੂੰ ਅਸੀਂ ਜਵਾਬ ਮੰਗਦੇ, ਸਾਥੋਂ ਮੰਗਦੇ ਆ। ਆ ਜਾਖੜ ਸਾਥੋਂ ਮੰਨੂਗਾ, ਟੋਪੀ ਵਾਲੇ ਸਾਥੋਂ ਮੰਗਣਗੇ। ਹਲੇ ਜੰਮੇ ਹੈ ਨਹੀਂ ਤੇ ਸਾਨੂੰ ਪੁੱਛਦੇ ਆ। ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਹੈ। ਜਾਖੜ ਤਾਂ ਜਮਾਂ ਹੀ ਪਾਗਲ ਹੋ ਗਿਆ, ਉਹਨੂੰ ਪਤਾ ਹੀ ਨਹੀਂ ਕਹਿੰਦਾ ਕੀ ਤੇ ਕਰਦਾ ਕੀ ਹੈ। ਹੁਣ ਕਹਿੰਦੇ ਆ ਅਕਾਲੀਆਂ ਨੇ ਯੂ ਟਰਨ ਲੈ ਲਿਆ। ਉਹ ਜਾਖੜ ਸਾਹਿਬ, ਅਕਾਲੀਆਂ ਦੇ ਕੋਲੇ ਬੈਕ ਗੇਅਰ ਤਾਂ ਹੈ ਹੀ ਨਹੀਂ। ਜਦੋਂ ਪਹਿਲੀ ਵਾਰ ਬਿੱਲ ਆਇਆ, ਕੱਲਾ ਮੈਂ ਸੀ ਜਿਹਨੇ ਵੋਟ ਉਲਟ ਪਾਈ, ਸਾਰੇ ਭੱਜ ਗਏ ਸੀ, ਵੋਟ ਪਾਉਣ ਹੀ ਨਹੀਂ ਦੇ ਕਾਂਗਰਸ ਨਾ ਕਾਂਗਰਸੀ ਕੋਈ ਐਮਪੀ ਨਹੀਂ ਸੀ, ਸਾਰੇ ਪਹਿਲੀ ਵਾਕਆਊਟ ਕਰ ਗਏ ਸੀ ਤੇ ਸਣੇ ਭਗਵੰਤ ਮਾਨ ਵਾਕਆਊਟ ਕਰ ਗਿਆ ਸੀ। ਆ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਸੂਰਮਿਓ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਪੰਥ ਦੀ, ਕਿਸਾਨਾਂ ਦੀ, ਗਰੀਬਾਂ ਦੀ ਜਥੇਬੰਦੀ ਹੈ। 100 ਸਾਲ ਪੁਰਾਣੀ ਜਥੇਬੰਦੀ ਹੈ, ਕੁਰਬਾਨੀ ਦੇਣ ਵਾਲੀ, ਸ਼ਹਾਦਤਾਂ ਦੇਣ ਵਾਲੀ, ਜ਼ੁਲਮ ਦੇ ਖਿਲਾਫ ਲੜਨ ਵਾਲੀ ਜਥੇਬੰਦੀ ਹੈ। ਆ ਜਥੇਬੰਦੀ ਕੋਈ ਸੁਖਬੀਰ ਸਿੰਘ ਬਾਦਲ ਜਾਂ ਬਾਦਲ ਪਰਿਵਾਰ ਦੀ ਨਹੀਂ, ਤੁਹਾਡੇ ਬਜ਼ੁਰਗਾਂ ਦੀ, ਤੁਹਾਡੇ ਪਰਿਵਾਰਾਂ ਦੀ ਜਥੇਬੰਦੀ ਹੈ। ਇਤਿਹਾਸ ਗਵਾਹ, ਅਕਾਲੀ ਦਲ ਦਾ ਇਤਿਹਾਸ ਗਵਾਹ। ਅਕਾਲੀ ਦਲ ਨੇ ਕੌਮ ਦੀਆਂ ਕਿਹੜੀਆਂ ਲੜਾਈਆਂ ਲੜੀਆਂ, ਕਿਸਾਨਾਂ ਦੀ ਤੇ ਗਰੀਬਾਂ ਦੀਆਂ ਕਿਹੜੀਆਂ ਲੜਾਈਆਂ ਲੜੀਆਂ। ਸਾਨੂੰ ਕਿਸੇ ਕਾਂਗਰਸ ਜਾਂ ਟੋਪੀ ਵਾਲਿਆਂ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ। ਕਿਹੜੀ ਕਾਂਗਰਸ, ਕਿਹੜੀ ਕਿਸਾਨਾਂ ਦੀ ਹਮਦਰਦ ਪਾਰਟੀ ਹੈ। ਜੇ ਦੇਸ਼ ਵਿੱਚ ਮੈਂ ਪਾਰਲੀਮੈਂਟ ਵੀ ਕਿਹਾ ਸੀ, ਹਿੰਦੁਸਤਾਨ ਦੇ ਪਾਰਲੀਮੈਂਟ ਦੇ ਸਾਰੀ ਮੁਲਕ ਦੇਖ ਰਿਹਾ ਸੀ, ਮੈਂ ਕਿਹਾ ਸੀ ਜੇ ਆਜ਼ਾਦੀ ਦੇ ਬਾਅਦ ਕਿਸਾਨਾਂ ਦਾ ਕੋਈ ਲੀਡਰ ਦਾ ਨਾਂ ਲਿੱਤਾ ਜਾਂਦਾ ਦੇਸ਼ ਵਿੱਚ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਚੌਧਰੀ ਦੇਵੀ ਲਾਲ ਜੀ ਤੇ ਚੌਧਰੀ ਚਰਨ ਸਿੰਘ ਜੀ ਦਾ ਨਾਂ ਲਿੱਤਾ ਜਾਂਦਾ ਹੈ। ਉਹਨਾਂ ਨੇ ਸਾਰਾ ਜੀਵਨ ਤੁਹਾਡੇ ਵਾਸਤੇ ਲਾਤਾ। ਬਾਦਲ ਸਾਹਿਬ 5 ਵਾਰ ਮੁੱਖ ਮੰਤਰੀ ਬਣੇ, 5 ਵਾਰ। ਤੁਸੀਂ ਆਪ ਹੀ ਤੇ ਘਰੇ ਜਾ ਕੇ ਬਜ਼ੁਰਗਾਂ ਨੂੰ ਵੀ ਪੁੱਛਿਓ, ਕਿਸਾਨੀ ਵਾਸਤੇ ਜੋ ਜੋ ਫੈਸਲੇ ਹੋਏ ਸਰਦਾਰ ਬਾਦਲ ਨੇ ਕੀਤੇ। ਆ ਜਿਹੜਾ ਟਰੈਕਟਰ ਤੇ ਟੈਕਸ ਲੱਗਦਾ ਸੀ, ਸਰਦਾਰ ਬਾਦਲ ਨੇ ਕਿਹਾ ਆ ਜੱਟਾਂ ਦਾ ਗੱਡਾ, ਇਹਦੇ ਤੇ ਕੋਈ ਟੈਕਸ ਨਹੀਂ ਲੱਗੂਗਾ। ਆ ਤੁਹਾਡੇ ਪਿੰਡਾਂ ਵਿੱਚ ਫੋਕਲ ਪੁਆਇੰਟ, ਪਹਿਲੇ ਯਾਦ ਕਰੋ ਕਣਕ ਤੇ ਝੋਨੇ ਤੁਸੀਂ, ਨਰਮੇ ਤੁਸੀਂ ਵੱਡੇ ਵੱਡੇ ਬਠਿੰਡੇ ਲੈ ਕੇ ਆਉਂਦੇ ਸੀ ਮਾਨਸਾ ਤੋਂ, ਪਰ ਜੇ ਪਿੰਡ ਪਿੰਡ ਮੰਡੀਆਂ ਬਣਾਈਆਂ ਬਾਦਲ ਸਾਹਿਬ ਨੇ ਬਣਾਈਆਂ, ਤੁਹਾਡੇ ਖਾਲੇ ਪੱਕੇ ਕੀਤੇ ਬਾਦਲ ਸਾਹਿਬ ਨੇ ਕੀਤੇ, ਆ ਕੱਸੀਆਂ ਨਿਕਲੀਆਂ ਬਾਦਲ ਸਾਹਿਬ ਨੇ ਕੱਢੀਆਂ। ਆਪਾਂ ਜਿੰਨੇ ਵੀ ਤਰੱਕੀ ਤੁਸੀਂ ਦੇਖੀ ਹੈ ਸਰਦਾਰ ਬਾਦਲ ਦੀ ਸੋਚ ਹੈ। ਤੇ ਕਾਂਗਰਸੀਆਂ ਨੂੰ ਅਸੀਂ ਜਵਾਬ ਮੰਗਦੇ, ਸਾਥੋਂ ਮੰਗਦੇ ਆ। ਆ ਜਾਖੜ ਸਾਥੋਂ ਮੰਨੂਗਾ, ਟੋਪੀ ਵਾਲੇ ਸਾਥੋਂ ਮੰਗਣਗੇ। ਹਲੇ ਜੰਮੇ ਹੈ ਨਹੀਂ ਤੇ ਸਾਨੂੰ ਪੁੱਛਦੇ ਆ। ਸਾਨੂੰ ਘਬਰਾ ਗਏ ਐ, ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਹੈ। ਜਾਖੜ ਤਾਂ ਜਮਾਂ ਹੀ ਪਾਗਲ ਹੋ ਗਿਆ, ਉਹਨੂੰ ਪਤਾ ਹੀ ਨਹੀਂ ਕਹਿੰਦਾ ਕੀ ਤੇ ਕਰਦਾ ਕੀ ਹੈ। ਹੁਣ ਕਹਿੰਦੇ ਆ ਅਕਾਲੀਆਂ ਨੇ ਯੂ ਟਰਨ ਲੈ ਲਿਆ। ਉਹ ਜਾਖੜ ਸਾਹਿਬ, ਅਕਾਲੀਆਂ ਦੇ ਕੋਲੇ ਬੈਕ ਗੇਅਰ ਤਾਂ ਹੈ ਹੀ ਨਹੀਂ। ਜੇ ਤੁਸੀਂ ਸਾਡਾ ਸਟੈਂਡ ਦੇਖੋ, ਪਹਿਲੇ ਦਿਨ ਤੋਂ ਮੈਂ ਪਾਰਲੀਮੈਂਟ ਸਦਨ ਚ ਕਿਹਾ, ਜਿੱਥੇ ਮੋਦੀ ਸਾਹਿਬ ਵੀ ਬੈਠੇ ਸੀ, ਸਾਰੇ ਬੈਠੇ ਸੀ, ਜਿੰਨੇ ਕਾਂਗਰਸ ਦੇ ਲੀਡਰ ਬੈਠੇ ਸੀ, ਮੈਂ ਕਿਹਾ ਜਦੋਂ ਤੁਸੀਂ, ਮੈਂ ਤੁਹਾਨੂੰ ਅੱਜ ਦੱਸਣਾ ਚਾਹਣਾ, ਹਰਸਿਮਰਨ ਨੇ ਦੱਸਿਆ ਫਿਰ ਵੀ ਮੈਂ ਦੁਹਰਾਉਣਾ ਚਾਹਣਾ, ਉਹਦੇ ਬਾਅਦ ਜਦੋਂ ਇਹ ਕੈਬਨਿਟ ਲਿਆਂਦਾ, ਉਦੋਂ ਪਹਿਲੇ ਵੀ ਨਹੀਂ ਦੱਸਿਆ ਕਿ ਕੈਬਨਿਟ ਲੈ ਕੇ ਆ ਰਹੇ ਹਾਂ। ਟੇਬਲ ਤੇ ਜਦੋਂ ਲਾ ਕੇ ਰੱਖਤਾ, ਹਰਸਿਮਰਤ ਕੌਰ ਬਾਦਲ ਨੇ ਉਸੇ ਟਾਈਮ ਦੇਸ਼ ਦੇ ਪ੍ਰਧਾਨ ਮੰਤਰੀ ਤੇ ਸਾਰੇ ਕੈਬਨਿਟ ਮੰਤਰੀਆਂ ਨੂੰ ਕਿਹਾ ਕਿ ਆ ਤੁਸੀਂ ਕੈਬਨਿਟ 'ਚ ਨਾ ਪਾਸ ਕਰੋ, ਕਿਉਂਕਿ ਇਹਦੇ 'ਚ ਕਈ ਚੀਜ਼ਾਂ ਜਿਹੜੀਆਂ ਕਿਸਾਨਾਂ ਦੇ ਹੱਕ 'ਚ ਨਹੀਂ।
ਉੱਥੇ ਕੈਬਨਿਟ 'ਚ ਕਿਸੇ ਦੀ ਹਿੰਮਤ ਨਹੀਂ ਮੋਦੀ ਨੂੰ ਕੁਝ ਕਹਿ ਦੇ, ਪਰ ਜੇ ਬੋਲੇ ਤੇ ਹਰਸਿਮਰਨ ਨੇ ਕਿਹਾ, ਮੈਂ ਉਹਨਾਂ ਦੇ ਸਾਹਮਣੇ ਪਾਰਲੀਮੈਂਟ 'ਚ ਮੈਂ ਕਿਹਾ, ਜੇ ਮੈਂ ਝੂਠ ਬੋਲਦਾ ਹੁੰਦਾ ਤੇ ਮੈਨੂੰ ਟੋਕ ਸਕਦੇ ਸੀ, ਪਰ ਨਹੀਂ, ਚੁੱਪ ਰਹੇ ਕਿਉਂਕਿ ਉਹਨੂੰ ਪਤਾ ਅਸਲੀਅਤ ਹੈ। ਪਰ ਉਹਨਾਂ ਨੇ ਕੀ ਕਿਹਾ? ਕਹਿੰਦੇ ਜੀ ਆਹ ਤਾਂ ਆਰਡੀਨੈਂਸ ਹੈ, 2 ਮਹੀਨਿਆਂ ਜਦੋਂ 3 ਮਹੀਨਿਆਂ 'ਚ ਐਕਟ ਲੈ ਕੇ ਆਵਾਂਗੇ, ਉਦੋਂ ਜੋ ਜੋ ਤੁਸੀਂ ਕਿਸਾਨ ਚਾਹੁੰਦੇ ਐ ਅਸੀਂ ਵਿੱਚ ਪਾ ਲਾਂਗੇ। 2 ਮਹੀਨੇ ਤੁਸੀਂ ਦੇਖੋ, ਮੈਂ ਪਿੰਡਾਂ 'ਚ ਗਿਆ, ਜਿੰਨੇ ਕਿਸਾਨ ਜਥੇਬੰਦੀਆਂ ਉਹਨਾਂ ਨੂੰ ਪੁੱਛ ਲਓ, ਮੈਂ ਉਹਨਾਂ ਨੂੰ ਆਪ ਕੱਲਾ ਮਿਲਿਆ। ਮੈਂ ਉਹਨਾਂ ਨੂੰ ਪੁੱਛਿਆ ਕਿ ਆਹ ਆਰਡੀਨੈਂਸ ਆ, ਤੁਹਾਨੂੰ ਇਹਦੇ 'ਚ ਕੀ ਚੀਜ਼ ਚਾਹੀਦੀ ਹੈ? ਉਹ ਸਰਕਾਰ ਕੋਲੇ ਉਹ ਕਹਿੰਦੇ ਸੀ ਆਹ ਚੀਜ਼ਾਂ ਚਾਹੀਦੀਆਂ। ਫਿਰ ਮੈਂ ਸਰਕਾਰ ਕੋਲੇ ਜਾਂਦਾ ਸੀ, ਸਰਕਾਰ ਨੂੰ ਕਹਿੰਦਾ ਸੀ ਕਿ ਕਿਸਾਨ ਜਥੇਬੰਦੀਆਂ ਆਹ ਚੀਜ਼ ਚਾਹੁੰਦੀਆਂ। ਪਹਿਲੇ ਕਿਸਾਨ ਜਥੇਬੰਦੀਆਂ ਦੇ ਮਨ ਸ਼ੱਕ ਸੀ ਤੇ ਕਿਸਾਨਾਂ ਦੇ ਐਮਐਸਪੀ ਬੰਦ ਹੋ ਜੂਗੀ, ਮੰਡੀ ਬੰਦ ਹੋ ਜੂਗੀ। ਮੈਂ ਸੈਂਟਰ ਕੋਲੇ ਗਿਆ, ਮੈਂ ਕਿਹਾ ਕਿਸਾਨ ਪੰਜਾਬ ਦੇ ਆਹ ਕਹਿ ਰਹੇ ਐ। ਉਹਨਾਂ ਨੇ ਚਿੱਠੀ ਭੇਜਤੀ ਮੈਨੂੰ, ਚਿੱਠੀ 'ਚ ਲਿਖਿਆ ਕਿ ਐਮਐਸਪੀ ਰਹੂਗੀ ਤਾਂ ਇਹ ਚੀਜ਼ਾਂ ਰਹਿਣਗੀਆਂ। ਮੈਂ ਜਦੋਂ ਕਿਸਾਨ ਭਰਾਵਾਂ ਨਾਲ ਗੱਲ ਕੀਤੀ, ਉਹ ਕਹਿੰਦੇ ਚਿੱਠੀ ਦਾ ਕੋਈ ਫਾਇਦਾ ਨਹੀਂ, ਜਦੋਂ ਤੱਕ ਕਾਨੂੰਨ ਐਕਟ ਨਹੀਂ ਬਣਾਉਂਦੇ, ਐਕਟ 'ਚ ਨਹੀਂ ਲਿਖਦੇ। ਮੈਂ ਫਿਰ ਤੋਂ ਅਸੀਂ ਗਏ ਉਹਨਾਂ ਕੋਲੇ, ਮੇਰੀਆਂ ਘੱਟ ਤੋਂ ਘੱਟ 10 ਮੀਟਿੰਗਾਂ ਹੋਣੀਆਂ, ਕਿਉਂ ਮੇਰਾ ਮਕਸਦ ਇੱਕੋ ਹੀ ਸੀ ਕਿ ਜੇ ਬਿੱਲ ਬਣੇ ਤੇ ਕਿਸਾਨਾਂ ਦੇ ਹੱਕ 'ਚ ਬਣੇ, ਨਹੀਂ ਤਾਂ ਨਾ ਬਣੇ। ਜਦੋਂ ਵਾਪਸ ਗਿਆ, ਉਹਨਾਂ ਨੂੰ ਕਿਹਾ ਕਿ ਕਿਸਾਨ ਆ ਚਿੱਠੀ ਨਹੀਂ ਮੰਨਦੇ, ਕਿਸਾਨ ਕਾਨੂੰਨ ਚਾਹੁੰਦੇ ਐ, ਐਮਐਸਪੀ ਕਾਨੂੰਨ ਬਣਾਓ, ਹੱਕ ਬਣਾਓ, ਇਸ ਐਕਟ 'ਚ ਲਿਖ ਕੇ ਦਿਓ। ਜਦੋਂ ਉਹਨਾਂ ਨੇ ਨਾ ਕਰਤੀ, ਅਸੀਂ ਉਹਨਾਂ ਨੂੰ ਕਹਿਤਾ ਜਾਂ ਐਕਟ ਨਾ ਲੈ ਕੇ ਆਓ ਜਾਂ ਤੁਸੀਂ ਅੱਗੇ ਪਾਰਲੀਮੈਂਟ ਦੀ ਕਮੇਟੀ ਬਣਾ ਦਿਓ ਜਿਹੜੇ ਸਾਰੇ ਹਿੰਦੁਸਤਾਨ ਦੇ ਕਿਸਾਨ ਜਥੇਬੰਦੀਆਂ ਨੂੰ ਗੱਲ ਕਰਕੇ ਉਹਨਾਂ ਦੇ ਵਿਚਾਰ ਲੈਣ। ਜਦੋਂ ਅਖੀਰ ਵਿੱਚ ਉਹਨਾਂ ਨੇ ਬਗੈਰ ਕੁਝ ਤਬਦੀਲੀ ਲਿਆਏ, ਬਗੈਰ ਕੁਝ ਸਾਡੀਆਂ ਗੱਲਾਂ ਕਹੇ, ਜਦੋਂ ਬਿੱਲ ਲੈ ਕੇ ਆਏ, ਜੇ ਸਟੈਂਡ ਲਿੱਤਾ ਤੁਹਾਡੇ ਵਾਸਤੇ ਅਸੀਂ ਲਿੱਤਾ। ਮੈਨੂੰ ਬੜੀ ਹੈਰਾਨੀ ਹੈ, ਮੈਂ ਤੁਹਾਨੂੰ ਇੱਕ ਹੈਰਾਨੀ ਦੀ ਗੱਲ ਦੱਸਦਾ। ਜਦੋਂ ਪਹਿਲੀ ਵਾਰ ਮੈਂ 2 ਦਿਨ ਐਕਟ ਚੱਲਿਆ, ਪਹਿਲੀ ਐਕਟ ਆਇਆ, ਮੈਂ ਚਾਰੋਂ ਤਰਫ ਦੇਖਾਂ, ਜਿਹੜੇ ਕਈ ਜਥੇਬੰਦੀਆਂ ਨੇ, ਤੁਹਾਨੂੰ ਯਾਦ ਆ, ਗੱਲ ਕੀਤੀ ਕਿ ਜੇ ਵੋਟ ਉਲਟ ਪਾਉਣੀ ਚਾਹੀਦੀ ਹੈ, ਜਿਹੜਾ ਬੰਦਾ ਉਲਟ ਨਹੀਂ ਪਾਊਗਾ ਤੇ ਬਾਹਰ ਵਾਕ ਆਊਟ ਕਰੂਗਾ, ਇਹਦਾ ਮਤਲਬ ਉਹ ਕਿਸਾਨਾਂ ਦੇ ਨਾਲ ਨਹੀਂ। ਕਿਹਾ ਸੀ ਕਿ ਨਹੀਂ ਕਿਹਾ? ਕਿਹਾ ਸੀ। ਮੈਂ ਹੁਣ ਪੁੱਛੋ ਉਹਨਾਂ ਨੂੰ, ਕਾਂਗਰਸੀਆਂ ਨੂੰ, ਜਦੋਂ ਪਹਿਲੀ ਵਾਰ ਬਿੱਲ ਆਇਆ, ਕੱਲਾ ਮੈਂ ਸੀ ਜਿਹਨੇ ਵੋਟ ਉਲਟ ਪਾਈ, ਸਾਰੇ ਭੱਜ ਗਏ ਸੀ, ਵੋਟ ਪਾਉਣ ਹੀ ਨਹੀਂ ਰਹੇ ਕਾਂਗਰਸ ਨਾ ਕਾਂਗਰਸੀ ਕੋਈ ਐਮਪੀ ਨਹੀਂ ਸੀ, ਸਾਰੇ ਪਹਿਲੀ ਵਾਕਆਊਟ ਕਰ ਗਏ ਸੀ ਤੇ ਸਣੇ ਭਗਵੰਤ ਮਾਨ ਵਾਕਆਊਟ ਕਰ ਗਿਆ ਸੀ। ਫਿਰ ਅਗਲੇ ਦਿਨ ਬਿਆਨ ਦਿੰਦੇ ਆ ਜੀ ਵੋਟਾਂ ਪਈਆਂ ਨਹੀਂ। ਉਹ ਮੈਂ ਕਿਹਾ ਫਿਰ ਐਕਟ ਕਿਵੇਂ ਬਣ ਗਿਆ ਜੇ ਵੋਟਾਂ ਨਹੀਂ ਪਈਆਂ? ਮੈਂ ਕਿਹਾ ਕੋਈ ਗੱਲ ਨਹੀਂ, ਹੁਣ ਦੂਜੇ ਐਕਟ ਆ ਰਿਹਾ, ਹੁਣ ਤਾਂ ਪਾ ਦਿਓ। ਦੂਜੇ ਦਿਨ ਵੀ ਕਾਂਗਰਸ ਦੇ ਸਾਰੇ ਹੀ ਐਮਪੀ ਵੋਟ ਪਾਉਣ ਤੋਂ ਪਹਿਲੇ ਪਹਿਲੇ ਹੀ ਭੱਜ ਗਏ। ਕੱਲੀ ਜੇ ਵੋਟ ਪਾਈ ਤੁਹਾਡੇ ਬਹਾਦਰ ਅਕਾਲੀ ਦਲ ਦੇ ਪ੍ਰਧਾਨ ਨੇ, ਤੁਹਾਡੇ ਪ੍ਰਧਾਨ ਨੇ ਵੋਟ ਪਾਈ। ਨਾਲੇ ਮੈਂ ਤੁਹਾਨੂੰ ਹੋਰ ਦੱਸਦਾ, ਵਿਰੋਧੀ ਧਿਰ ਚ ਇਕੱਲੇ ਸਾਰੇ ਹੀ ਭੱਜ ਗਏ ਸੀ। ਇੱਕ ਪਾਸੇ 350 ਭਾਰਤੀ ਜਨਤਾ ਪਾਰਟੀ ਦੇ ਐਮਪੀ ਸੀ, ਦੂਜੇ ਪਾਸੇ ਹਰਸਿਮਰਤ ਕੌਰ ਬਾਦਲ ਤੇ ਮੈਂ ਦੋਨੋਂ ਹੀ ਅਸੀਂ ਉੱਥੇ ਬੈਠੇ ਸੀ। ਉਹ ਇਸ ਬਿੱਲ ਦੇ ਹੱਕ 'ਚ 350 ਕਹਿੰਦੇ ਸੀ ਹਾਂ, ਤੇ ਅਸੀਂ ਦੋਨੋਂ ਇਕੱਲੇ ਨਾ, ਕੋਈ ਨਹੀਂ ਸੀ ਹੋਰ ਨਾ ਕਹਿਣ ਵਾਲਾ। ਉਹਨਾਂ ਨੂੰ ਪੁੱਛੋ ਫਿਰ ਦੋਗਲੀ ਗੇਮ ਕੌਣ ਖੇਡਦਾ? ਦੋਗਲੀ ਗੇਮ ਇਸ ਲਈ ਖੇਡਦੇ ਆ ਕੈਪਟਨ, ਮੈਂ ਕਹਿੰਦਾ ਸਭ ਤੋਂ ਫਰਾਡ ਬੰਦਾ ਉਹ ਹੈ, ਸਭ ਤੋਂ ਝੂਠਾ ਬੰਦਾ ਉਹ ਹੈ ਜਿਹੜਾ ਗੁਰੂ ਸਾਹਿਬ ਦੀ ਝੂਠੀ ਸਹੁੰ ਸਕਦੀ ਹੈ, ਤਖਤ ਸਾਹਿਬ ਦੀ ਝੂਠੀ ਸਹੁੰ ਖਾ ਸਕਦਾ ਹੈ। ਮੈਂ ਕੈਪਟਨ ਨੂੰ ਪੁੱਛਣਾ ਚਾਹਣਾ, ਕਾਂਗਰਸੀਆਂ ਨੂੰ ਪੁੱਛਣਾ ਚਾਹਣਾ, ਮੈਂ ਪਾਰਲੀਮੈਂਟ 'ਚ ਵੀ ਕਿਹਾ ਸੀ ਖਾਲਸਾ ਜੀ, ਜਦੋਂ ਆ ਸਰਕਾਰ ਕੈਪਟਨ ਨੇ ਬਣਾਉਣੀ ਸੀ, ਜਦੋਂ ਗੁਟਕਾ ਸਾਹਿਬ ਦੀ ਸਹੁੰ ਖਾਣੀ ਸੀ, ਉਦੋਂ ਕੈਪਟਨ ਨੇ ਗੁਟਕਾ ਸਾਹਿਬ ਦੀ ਸਹੁੰ ਖਾਈ ਤੇ ਆਹ ਚੋਣ ਪੱਤਰ ਕੱਢਿਆ, ਆਹ ਚੋਣ ਪੱਤਰ। ਇਹ ਚੋਣ ਪੱਤਰ ਵਿੱਚ ਆਹ ਕਾਂਗਰਸ ਦੇ ਚੋਣ ਪੱਤਰ 'ਚ ਲਿਖਿਆ ਹੈ ਕਿ ਅਸੀਂ ਆਉਣ ਸਾਰ ਪ੍ਰਾਈਵੇਟ ਮੰਡੀਆਂ ਖੋਲਾਂਗੇ, ਇਹਨਾਂ ਈ ਟ੍ਰੇਡਿੰਗ ਕਰਾਵਾਂਗੇ, ਕੰਟਰੈਕਟ ਫਾਰਮਿੰਗ ਕਰਾਵਾਂਗੇ, ਸਾਰਾ ਕੁਝ ਜਿਹੜਾ ਮੋਦੀ ਨੇ ਹੁਣ ਕੀਤਾ, ਮੋਦੀ ਨੇ ਆ ਕੈਪਟਨ ਨੇ 2017 ਚ ਕੀਤਾ। ਨਾਲੇ ਘਰ ਘਰ ਨੌਕਰੀ ਵੀ ਕਹੀ ਸੀ, ਕਰਜ਼ਾ ਵੀ ਮਾਫ ਕਿਹਾ ਸੀ, ਸਾਰੀਆਂ ਚੀਜ਼ਾਂ ਕਹੀਆਂ ਸੀ, ਪਰ ਉਹ ਚੀਜ਼ਾਂ ਤਾਂ ਪੂਰੀਆਂ ਨਹੀਂ ਕੀਤੀਆਂ। ਇੱਕ ਚੀਜ਼ ਪੂਰੀ ਕੀਤੀ, ਆ ਸਰਕਾਰੀ ਕਾਗਜ਼ ਐਕਟ ਹੈ, 6 ਮਹੀਨਿਆਂ 'ਚ ਪੰਜਾਬ ਵਿੱਚ ਐਕਟ ਬਣਾਤਾ, ਜਿੱਥੇ ਅੱਜ ਫਿਰ ਝੂਠੇ ਕੌਣ ਤੇ ਸੱਚੇ ਕੌਣ ਹੈ? ਮੈਂ ਤੁਹਾਨੂੰ ਦੱਸਾਂ, ਸਹੀ ਤੇ ਗੱਲ ਦੱਸਾਂ, ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਅਸਤੀਫਾ ਦਿੱਤਾ, ਮੈਂ ਕਹਿੰਦਾ ਸਹੀ ਟਾਈਮ ਤੇ ਦਿੱਤਾ। ਜਦੋਂ ਸੱਟ ਸਭ ਤੋਂ ਵੱਧ ਵੱਜਦੀ ਹੋਏ ਨਾ, ਨਜ਼ਾਰਾ ਉਦੋਂ ਹੀ ਆਉਂਦਾ ਜਦੋਂ ਪਾਰਲੀਮੈਂਟ ਵਿੱਚ ਤੁਸੀਂ ਦੇਖ ਲਓ, ਦਿਸੂ ਤੁਸੀਂ ਦੇਖ ਲਓ, ਜਦੋਂ ਅਸੀਂ ਅਸਤੀਫਾ ਨਹੀਂ ਦਿੱਤਾ ਸੀ, ਕਿਤੇ ਕਿਸੇ ਟੀਵੀ ਤੇ ਆਉਂਦਾ ਸੀ ਕਿਸਾਨੀ ਦਾ ਬਿੱਲ? ਕਿਸੇ ਦੇਸ਼ ਦੇ ਕਿਸੇ ਐਮਪੀ ਨੇ ਰੌਲਾ ਪਾਇਆ? ਉਦੋਂ ਤਾਂ ਪਹਿਲੇ ਲੋਕ ਸਭਾ 'ਚ ਤਾਂ ਸਾਰੇ ਕਾਂਗਰਸੀ ਹੈ ਹੀ ਨਹੀਂ ਸੀ। ਜਦੋਂ ਅਸੀਂ ਉਹਨਾਂ ਨੂੰ ਉਮੀਦ ਨਹੀਂ ਸੀ, ਉਹ ਸੋਚਦੇ ਸੀ ਕੋਈ ਛੱਡੂਗਾ। ਤੁਸੀਂ ਹਿੰਦੁਸਤਾਨ ਦਾ ਇਤਿਹਾਸ ਦੇਖ ਲਓ, ਮੈਨੂੰ ਇੱਕ ਇੱਕ ਬੰਦੇ ਦਾ ਨਾਂ ਦੇ ਦਿਓ ਜਿਹਨੇ ਅਸਤੀਫਾ ਦਿੱਤਾ ਹੋਏ। ਯਾਦ ਹੈਗਾ ਜਦੋਂ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕੀਤਾ, ਉਦੋਂ ਦੇਸ਼ ਦਾ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਇੱਕ ਸਿੱਖ ਸੀ, ਉਹਨੇ ਕੁਰਸੀ ਨਹੀਂ ਛੱਡੀ। ਨਾਲੇ ਉਦੋਂ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਹੋਇਆ। ਬੂਟਾ ਸਿੰਘ ਉਦੋਂ ਹੋਮ ਮਿਨਿਸਟਰ ਸੀ, ਕੁਰਸੀ ਨਹੀਂ। ਤੁਸੀਂ ਦੇਖਿਆ ਹੋਣਾ, ਮੈਂ ਜਿਵੇਂ ਕਹਿ ਰਿਹਾ ਸੀ, ਜਦੋਂ ਪਹਿਲੀ ਵਾਰ ਪਾਰਲੀਮੈਂਟ ਚ ਲੋਕ ਸਭਾ ਚ ਪਾਸ ਹੋਇਆ, ਉਦੋਂ ਕੋਈ ਰੌਲਾ ਨਹੀਂ ਸੀ। ਜਦੋਂ ਅਕਾਲੀ ਦਲ ਦੇ ਹਰਸਿਮਰਤ ਨੇ ਅਸਤੀਫਾ ਦਿੱਤਾ ਤੇ ਤੁਸੀਂ ਦੇਖੋ ਦੇਸ਼ ਹਿੱਲ ਗਿਆ। ਸਾਰੀਆਂ ਟੈਲੀਵਿਜ਼ਨ ਦੇਸ਼ ਦੇ ਟੀਵੀਆਂ ਤੇ ਆਉਣ ਲੱਗ ਗਿਆ, ਬਿੱਲ ਬਾਰੇ ਆਉਣ ਲੱਗ ਗਿਆ, ਖਬਰਾਂ ਚ ਆਉਣ ਲੱਗ ਗਿਆ। ਉਹਦੇ ਬਾਅਦ ਰਾਜ ਸਭਾ ਜਦੋਂ ਆਇਆ, ਉਦੋਂ ਕਾਂਗਰਸ ਦੇ ਸਾਰਿਆਂ ਨੇ ਰੌਲਾ ਪਾਇਆ, ਪਹਿਲੇ ਨਹੀਂ ਪਾਇਆ ਸੀ। ਸੋ ਜੇ ਅਸਲੀ ਸੱਟ ਮਾਰੀ, ਤੁਹਾਨੂੰ ਖੁਸ਼ੀ ਹੋਣੀ ਚਾਹੀਦੀ ਹੈ, ਤੁਹਾਡੀ ਪੰਥ ਦੀ ਨੁਮਾਇੰਦਾ ਜਥੇਬੰਦੀ ਨੇ ਸਹੀ ਮਾਇਨੇ ਤੇ ਦੇਸ਼ ਨੂੰ ਜਗਾਇਆ। ਦੇਖੋ, ਸ਼੍ਰੋਮਣੀ ਅਕਾਲੀ ਦਲ ਕੁਝ ਵੀ ਹੋ ਜਾਏ, ਨਾ ਸਾਨੂੰ ਕੋਈ ਜੇਲ੍ਹ ਦਾ ਡਰ ਹੈ, ਨਾ ਸਾਨੂੰ ਕੋਈ ਪਰਚਿਆਂ ਦਾ ਡਰ ਹੈ। ਜੇ ਡਰ ਹੈ ਕਿਸੇ ਨੂੰ ਤਾਂ ਕਾਂਗਰਸੀਆਂ ਨੂੰ ਹੈ। ਮੈਂ ਕੈਪਟਨ ਨੂੰ ਪੁੱਛਣਾ ਚਾਹਣਾ, 3 ਦਿਨ ਪਹਿਲੇ ਕੈਪਟਨ ਦਾ ਕੀ ਬਿਆਨ ਸੀ, ਜਾਖੜ ਦਾ ਕੀ ਬਿਆਨ ਸੀ? ਇਸ ਕਰਕੇ ਮੈਨੂੰ ਅੱਜ ਹੈਰਾਨੀ ਹੋਈ ਆ ਕਾਂਗਰਸੀ ਤੇ ਟੋਪੀ ਵਾਲੇ, ਉਹਨਾਂ ਨੂੰ ਕੀ ਤਕਲੀਫ ਹੋਈ ਜਾਂਦੀ ਹੈ? ਅਸੀਂ ਕੀ ਕਰ ਰਹੇ ਹਾਂ? ਮੱਥਾ ਟੇਕਣ ਆਏ ਆ ਯਾਰ। ਮੱਥਾ ਟੇਕਣਾ ਕੋਈ ਪਾਪ ਹੈ? ਮੱਥਾ ਟੇਕਣਾ ਕੋਈ ਪਾਪ ਹੈ? ਅਸੀਂ ਗੁਰੂ ਦਾ ਸ਼ੁਕਰਾਨਾ ਕਰਨ ਵਾਲੇ ਆ, ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਣ ਵਾਸਤੇ ਆਏ ਆ। ਤੇ ਆ 10 ਕੁ ਗਿੱਦੜ ਜੇ ਬੈਠੇ ਇੱਥੇ ਸਾਈਡਾਂ ਤੇ। ਉਹ ਮੈਂ ਜਾਖੜ ਨੂੰ ਕਹਿਣਾ ਚਾਹਣਾ ਤੇ ਟੋਪੀ ਵਾਲਿਆਂ ਨੂੰ ਕਹਿਣਾ ਚਾਹਣਾ, ਉਹ ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਸ਼ੇਰਾਂ ਨੂੰ ਨਾ ਤੰਗ ਕਰੋ। ਜੇ ਸ਼ੇਰਾਂ ਨੂੰ ਚੜ ਗਿਆ ਗੁੱਸਾ, ਆ ਗਿੱਦੜ ਜੇ ਲੱਭਣੇ ਨਹੀਂ ਆ ਪੰਜਾਬ ਦੇ ਵਿੱਚ। ਆ ਸਰਕਾਰ ਇਹਨਾਂ ਦੀ ਹੈ, ਇਹ ਨਾਲ ਬਿਠਾ ਕੇ ਰੱਖਿਆ 10 100 100 50 50 ਜੇ। ਇਹ ਡਰ ਗਏ ਐ। ਕਿਉਂ ਡਰ ਗਏ ਐ? ਉਹਨੂੰ ਪਤਾ ਕਿ ਜੇ ਅਕਾਲੀ ਦਲ ਮੈਦਾਨ 'ਚ ਆ ਗਿਆ ਤੇ ਪੰਜਾਬ ਖੜਾ ਹੋ ਜਾਊਗਾ। ਅਸੀਂ ਕਿਸਾਨਾਂ ਦੇ ਨਾਲ ਸਮਰਥਨ ਕੀਤਾ ਹਰ ਲੜਾਈ। ਕਿਸਾਨ ਯੂਨੀਅਨ ਨੂੰ ਪੁੱਛ ਲਓ, ਲੀਡਰਾਂ ਨੂੰ ਪੁੱਛ ਲਓ, ਪੁੱਛ ਲਓ ਜੇ ਸਾਰੇ ਮੇਰੇ ਸਾਹਮਣੇ ਆ ਕੇ ਕਹਿ ਦੇਣ। ਜਦੋਂ ਮੇਰੇ ਨਾਲ ਮੀਟਿੰਗ ਸੀ, ਮੈਂ ਉਹਨਾਂ ਨੂੰ ਉਦੋਂ ਹੀ ਕਿਹਾ ਸੀ ਕਿ ਜੇ ਆ ਬਿੱਲ ਵਿੱਚ ਕੋਈ ਐਜੀ ਗੱਲ ਹੋਊ, ਸਭ ਤੋਂ ਵੱਧ ਕੁਰਬਾਨੀ ਅਕਾਲੀ ਦਲ ਦਊਗਾ। ਮੈਂ ਆਪ ਕਿਹਾ ਸੀ ਉਹਨਾਂ ਨੂੰ ਤੇ ਦੇ ਕੇ ਦਿੱਤੀ ਅਸੀਂ ਕੁਰਬਾਨੀ। ਆ ਕੋਈ ਕੁਰਬਾਨੀ ਨਹੀਂ, ਮੈਂ ਸਹੀ ਕਹਿਣਾ, ਕੁਰਬਾਨੀ ਨਹੀਂ ਹੈ, ਸਾਡਾ ਫਰਜ਼ ਹੈ। ਤੇ ਮੈਨੂੰ ਖੁਸ਼ੀ ਹੈ ਕਿ ਮੈਨੂੰ ਮਾਣ ਮਿਲਿਆ ਉਸ ਬਹਾਦਰ ਪਾਰਟੀ ਦੀ ਅਗਵਾਈ ਕਰਨ ਦਾ ਜਿਹੜੀ ਸ਼ਹੀਦਾਂ ਦੀ ਜਥੇਬੰਦੀ ਹੈ। ਤੇ ਮੈਂ ਹੁਣ ਬੇਨਤੀ ਕਰਦਾ, ਹੁਣ ਆਪਣੇ ਦੋ ਤਿੰਨ ਪ੍ਰੋਗਰਾਮ ਬਹੁਤ ਜ਼ਰੂਰੀ ਹੈ। ਇੱਕ ਤਾਂ ਕੱਲ ਪ੍ਰੋਗਰਾਮ ਹੈ, ਚੱਕਾ ਜਾਮ ਕਰਨਾ ਹੈ, ਹਿਲਾ ਦਿਓ ਕੈਪਟਨ ਨੂੰ ਕਿ ਆ ਗਏ ਖਾਲਸੇ ਪੰਥ ਆ ਗਿਆ, ਕਿਸਾਨ ਆ ਗਏ। ਹੁਣ ਦੇਖਿਓ ਪੰਜਾਬ ਕਿਵੇਂ, ਜਿਵੇਂ ਕੱਲ ਬੀਬੀ ਹਰਸਿਮਰਤ ਕੌਰ ਬਾਦਲ ਨੇ, ਜਿਵੇਂ ਬੀਬੀ ਹਰਸਿਮਰਤ ਕੌਰ ਬਾਦਲ ਨੇ ਦੇਸ਼ ਹਿਲਾਤਾ ਅਸਤੀਫਾ ਦੇ ਕੇ, ਜਦ ਕੱਲ ਸੜਕਾਂ ਤੇ ਉਤਰ ਗਏ, ਦੱਸ ਦਿਓ ਪੂਰੇ ਦੇਸ਼ ਨੂੰ ਆ ਗਏ ਖਾਲਸੇ, ਆ ਗਏ ਜ਼ਿਮੀਂਦਾਰ ਆਪਣੇ ਪੰਜਾਬ ਦੇ। ਨਾਲੇ ਦੂਜੀ ਗੱਲ, ਇੱਕ ਬੇਨਤੀ ਜ਼ਰੂਰ ਕਰਾਂਗਾ, ਇੱਕ ਅਸੈਂਬਲੀ ਹਲਕਾ ਇੱਕ ਜਗ੍ਹਾ ਧਰਨਾ ਦਊਗਾ, 5-7 ਹਜ਼ਾਰ ਬੰਦਾ ਇੱਕ ਜਗ੍ਹਾ ਤੇ, ਇੱਕ ਇੱਕ ਅਸੈਂਬਲੀ ਗੱਲ ਇੱਕ ਜਗ੍ਹਾ ਹੋਏ। ਉਹਦੇ ਬਾਅਦ ਸਾਰੇ ਮਜ਼ਦੂਰ, ਆੜ੍ਹਤੀਆ, ਸਾਰਾ ਭਾਈਚਾਰਾ ਇਕੱਠਾ ਕਰੋ, ਤੂਫਾਨ ਖੜਾ ਕਰੋ। ਦੂਜਾ, ਮੈਂ ਅਗਲੇ 4-5 ਦਿਨ ਪੂਰੇ ਪੰਜਾਬ 'ਚ ਜਾਊਂਗਾ ਤੇ ਪਹਿਲੀ ਤਰੀਕ ਨੂੰ ਕਿਸਾਨਾਂ ਦਾ ਇੱਕ ਮਾਰਚ ਚੱਲੂਗਾ ਪਹਿਲੀ ਤਰੀਕ ਨੂੰ, ਜਿਹੜਾ ਕੈਪਟਨ ਨੂੰ ਵੀ ਹਿਲਾਊਗਾ, ਜਿਹੜਾ ਝੂਠਾ ਹੈ।
ਤੇ ਮੈਂ ਕੈਪਟਨ ਨੂੰ ਕਹਿਣਾ ਚਾਹਣਾ, ਜੇ ਤੇਰੀ ਹਿੰਮਤ ਹੈ, ਜਿਹੜੇ ਤੂੰ ਐਕਟ ਬਣਾਏ ਆ, ਆਹ ਐਕਟ ਬਣਾਇਆ ਕੈਪਟਨ ਨੇ, ਜੇ ਹਿੰਮਤ ਹੈ ਤੇ ਕੈਬਨਿਟ ਦਾ ਆਪਣਾ ਪਾਰ ਆਪਣੇ ਅਸੈਂਬਲੀ ਦਾ ਸੈਸ਼ਨ ਬੁਲਾ ਤੇ ਐਕਟ ਜਿਹੜੇ ਬਣਾਏ ਉਹ ਰੱਦ ਕਰ। ਕਿਉਂ ਨਹੀਂ ਰੱਦ ਕਰਦਾ? ਤੇ ਮੈਂ ਕਹਿੰਦਾ ਸਰਕਾਰ ਪੰਥ ਦੀ ਬਣਾ ਦਿਓ, ਕਿਸਾਨਾਂ ਦੀ ਬਣਾ ਦਿਓ, ਪਹਿਲੇ ਦਿਨ ਕਰਾਂਗੇ, ਪਹਿਲੇ ਦਿਨ। ਨਾਲੇ ਮੈਂ ਤੁਹਾਨੂੰ ਹੋਰ ਦੱਸਦਾ ਯਾਰ, ਸਿੱਧੀ ਗੱਲ ਹੈ, ਅਕਾਲੀ ਦਲ ਦੀ ਸਰਕਾਰ ਬਣਾ ਦਿਓਗੇ ਆ, ਕਿਸੇ ਕਾਰਪੋਰੇਟ ਨੂੰ ਅੰਦਰ ਨਹੀਂ ਵੜਨ ਦੇਵਾਂਗੇ, ਭਾਵੇਂ ਜੋ ਮਰਜ਼ੀ ਹੋ, ਸੈਂਟਰ ਜੋ ਮਰਜ਼ੀ ਕਾਨੂੰਨ ਬਣਾਈ ਜਾਏ, ਸੈਂਟਰ ਜੋ ਮਰਜ਼ੀ ਕਾਨੂੰਨ ਬਣਾ ਦੇ, ਰਾਜ ਤਾਂ ਪੰਜਾਬ 'ਚ ਆਪਣਾ ਹੀ ਹੋਊਗਾ ਨਾ, ਫੈਸਲਾ ਆਪਣਾ ਹੋਊਗਾ, ਆਪਾਂ ਨਹੀਂ ਵੜਨ ਦਿੰਦੇ ਇਹਨਾਂ ਨੂੰ ਕਿਸੇ ਨੂੰ। ਤੇ ਇਸ ਕਰਕੇ ਪਹਿਲੀ ਤਰੀਕ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਤੋਂ, ਸ੍ਰੀ ਅਕਾਲ ਤਖਤ ਸਾਹਿਬ ਤੋਂ, ਸ੍ਰੀ ਅਨੰਦਪੁਰ ਸਾਹਿਬ ਤੋਂ ਪੰਜਾਬ ਦੇ ਕਿਸਾਨ ਮਾਰਚ ਕਰਨਗੇ ਚੰਡੀਗੜ੍ਹ ਨੂੰ, ਹਿਲਾ ਦੇਣਗੇ ਚੰਡੀਗੜ੍ਹ ਦੇ ਤਖਤ ਤੇ ਦਿੱਲੀ ਦੇ ਤਖਤ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।